ਹਾਂਜੀ, ਕੀ ਹਾਲ ਚਾਲ ਦੋਸਤੋ? ਸਵਾਗਤ ਹੈ ਜੀ ਤੁਹਾਡਾ ਸਤਨਾਮ ਡੇਅਰੀ ਫਾਰਮ ਦੇ ਵਿੱਚ। ਧਾਰਾਂ ਦਾ ਟਾਈਮ ਹੋ ਗਿਆ ਦੋਸਤੋ, ਆਪਾਂ ਧਾਰਾਂ ਚੋ ਰਹੇ ਹਾਂ ਤੇ ਪਹਿਲਾਂ ਇਹਦੀ ਚੋਣੇ ਹੁੰਦੇ ਹਾਂ। ਇਹ ਹਰਿਆਣੇ ਤੋਂ ਲਿਆਂਦੀ ਸੀ ਦੋਸਤੋ ਮੱਝ। ਉਹਨਾਂ ਦੇ ਰਿਵਾਜ ਸੀਗਾ ਵੀ ਆਦਤ ਸੀਗੀ ਪਸ਼ੂ ਨੂੰ, ਧਾਰ ਉਹ ਐਂ ਚੋਂਦੇ ਸੀਗੇ ਬੱਠਲ ਮੂਹਰੇ ਧਰ ਕੇ ਫੀਡ ਦਾ। ਜੇ ਆਪਾਂ ਹੁਣ ਇਹ ਬੱਠਲ ਫੀਡ ਦਾ ਇਹਦੇ ਮੂਹਰੋਂ ਚੱਕ ਦਈਏ ਤਾਂ ਇਹ ਤੜਾਉਣ ਲੱਗ ਜੂ ਦੋਸਤੋ। ਆਹ ਆਪਣੇ ਦੂਜੇ ਪਸ਼ੂ, ਇਹ ਇਹਦਾ ਉਹ ਹੈਗਾ ਵੀ ਇਹ ਤੜਾਉਣ ਲੱਗ ਜੂ, ਤਾਂ ਕਰਕੇ ਫੀਡ ਮੂਹਰੇ ਧਰਨੀ ਪੈਂਦੀ ਹੈ ਵੀ ਨਾਲੇ ਉਹਦੇ ਨਾਲ ਖੜ੍ਹੀ ਰਹਿੰਦੀ ਹੈ ਅਤੇ ਉਹਨੇ ਧਾਰ ਕੱਢ ਲੈਂਦੇ ਹਾਂ। ਆਪਣੀ ਕਾਲੀ ਗਾਂ ਇਹ ਸੂਣ ਵਾਲੀ ਆ, ਦੋ ਮਹੀਨੇ ਇਹਦੇ ਰਹਿ ਚੁੱਕੇ ਨੇ, ਹੁਣ ਤਾਂ ਮਹੀਨੇ ਹੀ ਹੋਊ ਮੈਨੂੰ ਲੱਗਦਾ। ਫਰਵਰੀ ਆ ਗਈ, ਹਾਂ ਮਹੀਨੇ ਰਹਿ ਗਿਆ, ਮਾਰਚ ਸੂਊ। ਆਹ ਇਹਦੀ ਕੱਟੀ ਆ ਦੋਸਤੋ, ਤੁਹਾਨੂੰ ਪਤਾ ਨਾਲ ਬੰਨ੍ਹਣੇ ਪੈਂਦੇ ਆ, ਇਹ ਵੀ ਖਾ ਜਾਂਦੀ ਆ ਆਪਦੀ ਫੀਡ। ਉਹ ਤੰਗ ਕਰੀ ਜਾਂਦਾ ਬੱਚਾ ਦੋਸਤੋ, ਨਹੀਂ ਦਿੰਦੀ ਤੈਨੂੰ ਇਹ। ਆ ਨਾਲ ਵਾਲੇ ਪਸ਼ੂ ਫੀਡ ਖਾਂਦੇ ਆ ਦੋਸਤੋ, ਇਹਦੀ ਬਚਾਉਣਾ ਪੈਂਦਾ, ਆਪ ਨੂੰ ਕੋਲੇ ਬੈਠਣਾ ਪੈਂਦਾ ਵੀ ਨਾਲ ਵਾਲੇ ਪਸ਼ੂ ਨਾ ਖਾਣ ਫੀਡ, ਕਿਉਂਕਿ ਇਹਦੇ ਲਈ ਹੈਗੀ, ਜੇ ਉਹ ਖਾ ਗਏ ਫਿਰ ਗੱਲ ਹੋਰ ਹੋ ਜਾਂਦੀ ਹੈ। ਆਹ ਦੇਖੋ ਕਿਵੇਂ ਝਾਕਦੀ ਹੈ, ਇਹਨੂੰ ਆਏਂ ਆ ਛੇਤੀ ਮੇਰੀ ਕੱਢਣ ਧਾਰ। ਕੋਈ ਨਹੀਂ ਕੱਢਦੇ ਆ, ਤੇਰੇ ਸੰਨ 'ਚ ਇੱਕ ਹੋਰ ਹੈ। ਆਹ ਦੇਖੋ ਦੋਸਤੋ, ਚਿੱਟਾ ਜਿਹਾ ਬੱਲਬ ਉਹ ਹੈਗਾ ਬਿਜਲੀ ਵਾਲਾ, ਇਲੈਕਟ੍ਰਿਕ ਹੈ, ਉਹ ਖਾਧਾ ਨਹੀਂ ਜਾਂਦਾ ਉਹ ਤੋਂ।
ਉਹ ਖਾਧਾ ਨਹੀਂ ਜਾਂਦਾ ਉਹ ਤੋਂ।
ਆਹ ਵੇਖੋ ਦੋਸਤੋ, ਇਹਦਾ ਨਾਮ ਹੈ ਰਿੰਡੂ। ਆਹ ਬੱਚਾ ਜਿਹੜਾ ਮੱਝ ਦੇ ਪਰਲੇ ਪਾਸੇ ਹੈ, ਇਹ ਖੁਰਲੀ ਉੱਚੀ ਹੈ, ਇਹ ਤੋਂ ਖਾਧਾ ਨਹੀਂ ਜਾਂਦਾ। ਇਹ ਹੁਣ ਲੱਤਾਂ ਚੱਕੂਗਾ, ਆਪਾਂ ਦੇਣੇ ਆ, ਖੜ੍ਹ ਜਾਓ। ਇਹ ਲੱਤ ਚੱਕ ਕੇ ਖਾਊਗਾ ਆਪਦੀ, ਤੁਹਾਨੂੰ ਦਿਖਾਉਣਾ ਇੱਕ ਮਿੰਟ। ਇਹ ਕੋਸ਼ਿਸ਼ ਤਾਂ ਆਪਦੀ ਕਰ ਰਿਹਾ ਦੋਸਤੋ, ਹਿੰਮਤ ਤੇ ਮਰਦ, ਹਿੰਮਤ ਮਰਦਾਂ ਮਦਦ ਖੁਦਾ। ਕੋਸ਼ਿਸ਼ ਕਰਦਾ, ਜੀਭ ਲੈ ਆਈ ਜਾਂਦਾ ਹੁਣ ਦੋਸਤੋ, ਲੱਤਾਂ ਚੱਕੂਗਾ। ਇਹ ਇਹ ਉਹ ਚੱਕ, ਇਹ ਉਹ ਦੇਖੋ, ਦੇਖੋ ਦੋਸਤੋ, ਕੋਸ਼ਿਸ਼ ਦੇਖੋ ਇਹਦੀ ਕਿੱਡੀ, ਖਾਣ ਨੂੰ ਦੇਖੋ ਕਿਵੇਂ ਕਰਦਾ ਇਹ। ਆਏਂ ਆ ਇਹ, ਇਹਨੇ ਦੂਜੇ ਨੂੰ ਵੀ ਰੀਸ ਲਾਤੀ ਦੋਸਤੋ, ਉਹ ਤਾਂ ਖਾਧਾ ਨਹੀਂ ਜਾਂਦਾ,
ਉਹ ਤੋਂ ਖਾਧਾ ਨਹੀਂ ਜਾਂਦਾ।
ਕੱਟੀ ਤੇ ਦੂਜਿਆਂ
ਖਾਧਾ ਨਹੀਂ ਜਾਂਦਾ, ਉਹ
ਖਾਧਾ ਨਹੀਂ ਜਾਂਦਾ, ਲੱਤਾਂ ਚੱਕਦਾ,
ਨੂੰ ਬੱਚੀ ਨੂੰ ਵੀ ਰੀਸ ਲਾਤੀ,
ਲੱਤਾਂ ਚੱਕਦਾ, ਫਿਰ ਡਿੱਗ ਪੈਂਦਾ।
ਡਿੱਗ ਪੈਂਦਾ।
ਉਹਨਾਂ ਨੂੰ ਵੀ ਰੀਸ ਲਾਤੀ, ਉਹ ਵੀ ਐਂ ਕਰਦੇ ਨੇ, ਉਹ ਵੀ ਐਂ ਕਰਦੇ ਨੇ। ਆਏ ਤਾਂ ਇਹ ਨਹੀਂ ਖਾਧੀ ਜਾਂਦੀ ਆਪਦੀ, ਦੂਜਿਆਂ ਦੀਆਂ ਖਾਂਦੀਆਂ ਫਿਰ ਇਹ। ਆਹ ਬਾਲਟੀਆਂ ਦੋਸਤੋ ਜਿੰਨਾ ਚ ਰਾਤ ਨੂੰ ਪਾਣੀ ਭਰਦੇ ਆ।
ਉਹ ਪਿੱਛੇ ਕੁੱਤੀ ਭੌਂਕੀ ਜਾਂਦੀ ਹੈ ਹਜੇ, ਉਹਨੂੰ ਪਾ ਕੇ ਆਉਂ। ਲਓ ਦੋਸਤੋ, ਆਪਾਂ ਧਾਰ ਇਹਦੀ ਕੱਢ ਲਈ, ਹੁਣ ਇਹਨੂੰ ਆਪਾਂ ਕੱਟੀ ਨੂੰ ਚੰਘਾਉਣੇ ਆਗੇ ਮਗਰੋਂ। ਹੁਣ ਚੋਣੇ ਆ ਦੋਸਤੋ ਲਾਲ ਗਾਂ ਨੂੰ, ਆਹ ਵਾਲੀ ਨੂੰ, ਰਿੰਡੂ ਨੂੰ ਖੋਲ ਕੇ ਲਿਆਉਣੇ ਉਸੇ ਨੂੰ, ਬੱਚੇ ਨੂੰ। ਇਹ ਆ ਗਿਆ, ਆ ਗਿਆ, ਆ ਗਿਆ। ਦੇਖੋ ਸ਼ੌਂਕ ਦਾ ਬੱਗਾ। ਤੂੰ ਇੱਧਰ ਹੋ ਜਾ, ਉਹਨੂੰ ਪਾਣੀ ਪੀ ਲੈਣ ਦੇ। ਲਓ ਵੀ ਦੋਸਤ, ਧਾਰ ਕੱਢਣ ਲੱਗ ਗਏ ਵੀ। ਉਹ ਵੇਖੋ ਆਸਨ ਕਰ ਰਹੀ। ਇਹ ਵੀ ਵੱਛੀ ਤੋਂ ਸਿੱਖੀ ਹੈ, ਇੱਕ ਦੂਜੇ ਤੋਂ ਸਿੱਖਦੀਆਂ। ਇਹ ਗੱਲ ਦੋਸਤੋ ਮੈਂ ਵੀ ਸਿੱਖੀ ਆ ਵੀ ਜਿਹੜੇ ਪਸ਼ੂ ਆ ਇਹ ਇੱਕ ਦੂਜੇ ਤੋਂ ਸਿੱਖਦੇ ਆ। ਜਿਹੜੀ ਐਕਟੀਵਿਟੀ ਇੱਕ ਕਰਦਾ ਨਾਲ ਦੂਜੇ ਵੀ ਕਰਦੇ ਆ। ਇਹ ਚੀਜ਼ ਹੈਗੀ ਆ। ਇਹ ਆਸਨ ਜਦ ਵੱਛੀ ਕਰਦੀ ਹੁੰਦੀ ਸੀ ਸਾਡੀ ਪਹਿਲਾਂ, ਉਹਨੂੰ ਦੇਖ ਕੇ ਇਹ ਵੀ ਲੱਗ ਗਈ। ਆਪਾਂ ਕਰਤਾ ਖੁਰਦ। ਲਓ ਵੀ ਇਹ ਇਹਨੂੰ ਚੱਟਣ ਤੇ ਹੋਈ ਪਈ ਆ ਵਿਚਾਰੀ, ਮਾਂ ਦੀ ਮਮਤਾ। ਦੇਖੋ ਸਾਰਾ ਚੱਟ ਕੇ ਹਟੂ ਇਹਨੂੰ। ਚਲੋ ਠੀਕ ਆ ਦੋਸਤੋ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਸਵੇਰੇ ਮਿਲਦੇ ਹਾਂ ਦੋਸਤੋ, ਸਵੇਰ ਦੀਆਂ।